ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅਸੀਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ ਅੱਜ ਅਸੀਂ ਆਪਣੇ ਨਰਸਰੀ ਫਾਰਮ ਵਿੱਚ ਖੜੇ ਹੋਏ ਹਾਂ ਜੀ। ਅਸੀਂ ਪਹਿਲਾਂ ਦੋ ਵੈਰਾਈਟੀਆਂ ਤੁਹਾਨੂੰ ਦਿਖਾ ਚੁੱਕੇ ਹਾਂ ਜੀ। ਅੱਜ ਅਸੀਂ ਤੀਸਰੀ ਵੈਰਾਈਟੀ ਦੇ ਵਿੱਚ ਆਏ ਹਾਂ। ਇਹ ਹੈਗੀ ਆ ਜੀ 786 ਔਰ ਇਹਦੀ ਬਿਜਾਈ ਆ ਜਿਹੜੀ ਉਹ ਮਸ਼ੀਨ ਨਾਲ ਕੀਤੀ ਹੋਈ ਆ ਔਰ ਇਹਦੀ ਜਿਹੜੀ ਮਤਲਬ ਹੈਲਦੀ, ਇਹਦਾ ਜਿਹੜਾ ਪੌਦਾ ਉਹ ਬਹੁਤ ਹੈਲਦੀ ਤੇ ਮੋਟਾ, ਇਹਦਾ ਪੱਤਾ ਬਹੁਤ ਵਧੀਆ ਹੋਊਗਾ। ਇਹ ਹਜੇ ਥੋੜੇ ਦਿਨਾਂ ਦੀ ਆ, 15 ਕੁ ਦਿਨ ਨੂੰ ਇਹ ਬਹੁਤ ਵਧੀਆ ਮਤਲਬ ਇਹ ਪਲਾਂਟ ਹੋ ਜਾਊਗਾ। ਇਹਦੀ ਜਿਹੜੀ ਹੈਗੀ ਆ ਉਹ 65 ਤੋਂ ਕਿੰਨੇ ਦਿਨਾਂ ਦੀ ਸੀ ਸਰ?
55 ਤੋਂ 60 ਦਿਨ ਚ।
55 ਤੋਂ 60 ਦਿਨ ਦੇ ਵਿੱਚ ਵਿੱਚ ਇਹ ਤਿਆਰ ਹੁੰਦੀ ਆ, ਬਹੁਤ ਵਧੀਆ। ਬਾਕੀ ਇਹਦੇ ਬਾਰੇ ਤਕਨੀਕੀ ਜਾਣਕਾਰੀ ਸਾਡੇ ਸਰ ਜੀ ਦੱਸਣਗੇ। ਜੀ ਸਰ।
ਇਹ ਵੈਰਾਈਟੀ ਦਾ ਜਿਹੜਾ ਹੈਗੀ 55 ਤੋਂ 60 ਦਿਨਾਂ 'ਚ ਤਿਆਰ ਹੋ ਜਾਂਦੀ ਹੈ।
ਜੀ।
ਨੇਵੀ ਬਲੂ ਇਹਦਾ ਲੀਫ ਹੈ। ਦੂਜੀਆਂ ਦੇ ਮੁਕਾਬਲੇ ਸੁੰਡੀ ਤੇ ਤੇਲਾ ਵੀ ਇਹਨੂੰ ਘੱਟ ਆਉਂਦਾ, ਫੰਗਲ ਡਿਜੀਜ਼ ਵੀ ਦੂਜੀਆਂ ਕਿਸਮਾਂ ਤੋਂ ਘੱਟ ਆਉਂਦਾ ਔਰ ਬਹੁਤ ਵਧੀਆ ਵੈਰਾਈਟੀ ਹੈ ਔਰ ਖੇਤ ਵਿਹਲੀ ਹੋਣ ਨੂੰ 20 ਤੋਂ 25 ਦਿਨ ਹੀ ਲੈਂਦੀ ਹੈ।
ਜੀ।
ਜਿਸ ਕਿਸਾਨ ਵੀਰ ਨੂੰ ਜ਼ਰੂਰਤ ਹੈ, ਸਾਡੇ ਨੰਬਰ ਤੇ ਕੰਟੈਕਟ ਕਰ ਸਕਦਾ ਹੈ ਔਰ ਐਡਵਾਂਸ ਵੀ ਆਪਣੀ ਬੁਕਿੰਗ ਕਰਵਾ ਸਕਦਾ ਹੈ।
ਜੀ ਸਰ।
ਔਰ ਇਹ ਬਹੁਤ ਹੀ ਵਧੀਆ ਕੁਆਲਿਟੀ ਦਾ ਸੀਡ ਹੈ ਇਹ ਔਰ ਮਸ਼ੀਨ ਨਾਲ ਬਿਜਾਈ ਹੋਣ ਕਰਕੇ ਇਹਦੇ ਜੜ੍ਹਾਂ ਜ਼ਿਆਦਾ ਡੂੰਘੀਆਂ ਜਾਂਦੀਆਂ, ਜੜ੍ਹਾਂ ਜ਼ਿਆਦਾ ਡੂੰਘੀਆਂ ਹੋਣ ਕਰਕੇ ਪਲਾਂਟ ਬਹੁਤ ਹੀ ਤੰਦਰੁਸਤ ਹੈ। ਤੰਦਰੁਸਤ ਹੋਣ ਕਰਕੇ ਅੱਗੇ ਖੇਤ ਦੇ ਹਾਂਜੀ ਹਾਂਜੀ,
ਮਤਲਬ ਕਿ ਹੈਲਦੀ ਪਲਾਂਟ ਬਣਦਾ ਜੀ ਇਹ ਮਸ਼ੀਨ ਦੀ ਬਿਜਾਈ ਹੋਣ ਕਰਕੇ।
ਹਾਂਜੀ।
ਜੀ।
ਔਰ ਸਾਡੀ ਇਹਦੇ ਵਿੱਚ ਟ੍ਰੀਟਮੈਂਟ ਵੀ ਸਾਡੀ ਇੱਕ ਅਲੱਗ ਅਨੋਖੀ ਤਰ੍ਹਾਂ ਦੀ ਟ੍ਰੀਟਮੈਂਟ ਹੈ, ਜਿਸ ਕਰਕੇ ਰੂਟ ਜਿਹੜੇ ਹੈ ਬਹੁਤ ਜ਼ਿਆਦਾ ਵਧੀਆ ਬਣਦੇ ਔਰ ਜੇ ਰੂਟ ਜ਼ਿਆਦਾ ਵਧੀਆ ਹੋਣਗੇ ਤਾਂ ਪਲਾਂਟ ਆਟੋਮੈਟਿਕਲੀ ਦੂਜੀ ਜਗ੍ਹਾ ਟਰਾਂਸਪਲਾਂਟਿੰਗ ਕਰਦੇ ਹਾਂ ਤਾਂ ਨਿਊਟ੍ਰੀਸ਼ਨ ਆਪਣੀ ਖੁਰਾਕ ਜ਼ਿਆਦਾ ਲੈਂਦਾ ਹੈ।
ਜੀ, ਵਧੀਆ ਹੁੰਦੇ ਆ।
ਜਦੋਂ ਖੁਰਾਕ ਜ਼ਿਆਦਾ ਲਊਗਾ ਤਾਂ ਪਲਾਂਟ ਉਹ ਆਟੋਮੈਟਿਕ ਦੂਜੀ ਜਗ੍ਹਾ ਫੁੱਲ ਦੀ ਕੁਆਲਿਟੀ ਜ਼ਿਆਦਾ ਵਧੀਆ ਬਣਾਊਗਾ।
ਜੀ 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 ਜੀ, thank you. ਹਾਂਜੀ ਕਿਸਾਨ ਵੀਰੋ, ਫਿਰ ਆ ਜਾਓ ਜਲਦੀ ਜਲਦੀ ਜੀ, ਜਿਨ੍ਹਾਂ ਨੂੰ ਪਨੀਰੀ ਦੀ ਜ਼ਰੂਰਤ ਆ ਜੀ, ਬੁਕਿੰਗ ਕਰਵਾਓ ਆਪਣੀ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਜੀ ਬਹੁਤ ਜਲਦੀ ਇਹ ਮਤਲਬ ਸਮਾਪਤ ਹੋ ਜਾਊਗੀ। ਸਾਡੇ ਕੋਲੇ ਭੰਡਾਰ ਬਹੁਤ ਤਕੜਾ ਵਾ। ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ 98144 37716 ਜੀ। ਧੰਨਵਾਦ।